ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਹੁਣ ਆਪਾਂ ਰੈਗੂਲਰ ਵੀਡੀਓ ਪਾਇਆ ਕਰਾਂਗੇ। ਵੱਧ ਤੋਂ ਵੱਧ ਤੁਸੀਂ ਪਿਆਰ ਦੇਣਾ, ਐਪਰੀਸ਼ੀਏਟ ਕਰਨਾ। ਤੁਹਾਨੂੰ ਪਤਾ ਵੀ ਮੈਂ ਲੰਬੇ ਸਮੇਂ ਤੋਂ, ਸਾਢੇ ਪੰਜ ਸਾਲ ਦੇ ਤਕਰੀਬ ਹੋ ਗਿਆ, ਮੈਨੂੰ ਗੁਰਦਿਆਂ ਦੀ ਪ੍ਰੋਬਲਮ ਹੈ, ਡਾਇਲਸਿਸ ਚੱਲ ਰਹੇ ਨੇ। ਪਰਿਵਾਰ ਪਾਲਣਾ, ਦੋ ਛੋਟੇ ਛੋਟੇ ਬੱਚੇ ਨੇ, ਪਤਨੀ ਆ। ਬਹੁਤ ਮੁਸ਼ਕਲ ਹੋ ਜਾਂਦਾ ਇੰਨੀ ਮਹਿੰਗਾਈ ਦਾ ਟਾਈਮ ਆ। ਤੁਹਾਡੇ like, comment, share, page follow ਕਰਨ ਦੇ ਨਾਲ, ਚੈਨਲ ਸਬਸਕ੍ਰਾਈਬ ਕਰਨ ਦੇ ਨਾਲ ਮੈਨੂੰ ਹੌਸਲਾ ਮਿਲੂ, ਮੇਰੀ ਕਾਮਯਾਬੀ ਹੋਊ ਅਤੇ ਮੈਨੂੰ ਅਰਨਿੰਗ ਆਊਗੀ। ਜੋ ਅਰਨਿੰਗ ਆਊਗੀ ਥੋੜ੍ਹੀ ਬਹੁਤੀ, ਉਸੇ ਨਾਲ ਮੇਰਾ ਪਰਿਵਾਰ ਪਲ ਸਕੂਗਾ, ਜ਼ਿੰਦਗੀ ਬਤੀਤ ਕਰ ਸਕੂਗਾ। ਮੈਂ ਬੰਦਕਿਸਮਤ ਆਪ ਨੂੰ ਇਹ ਸਮਝਦਾ, ਜੋ ਟਾਈਮ ਸੀ ਇੱਕ ਪਤੀ ਨੇ ਆਪਣੀ ਪਤੀ ਪਤਨੀ ਲਈ ਫਰਜ਼ ਨਿਭਾਉਣੇ ਹੁੰਦੇ ਆ, ਇੱਕ ਬਾਪ ਨੇ ਆਪਣੇ ਬੇਟੇ ਬੇਟੀ ਲਈ ਜੋ ਫਰਜ਼ ਨਿਭਾਉਣੇ ਆ, ਉਹਨਾਂ ਦਾ ਜੋ ਬਣਦਾ ਇੱਕ ਪਿਓ ਦਾ ਫਰਜ਼ ਹੁੰਦਾ ਗਾ ਵੀ ਉਹਨਾਂ ਦੇ ਸ਼ੌਂਕ ਪੂਰੇ ਕਰਨੇ, ਵੀ ਉਹ ਮੈਂ ਨਹੀਂ ਕਰ ਸਕਿਆ ਕਿਉਂਕਿ ਘਰ ਦੇ ਵਿੱਚ ਇੱਕ ਗਰੀਬੀ ਸੀ। ਗਰੀਬੀ ਤਾਂ ਬੰਦਾ ਕੱਢ ਲੈਂਦਾ, ਮਿਹਨਤ ਕਰਦਾ, ਦਿਹਾੜੀ ਵੀ ਕਰ ਲੂ, ਪਰ ਜਿਹੜੀ ਬਿਮਾਰੀ ਆ ਇਹ ਬੰਦੇ ਨੂੰ ਕਿਸੇ ਪਾਸੇ ਦਾ ਵੀ ਨਹੀਂ ਛੱਡਦੀ। ਮੈਨੂੰ ਗੁਰਦਿਆਂ ਦੀ ਪ੍ਰੋਬਲਮ ਹੋਈ। ਪਹਿਲਾਂ ਮੇਰੀ ਮਾਤਾ ਜੀ ਨੂੰ ਇਹ ਪ੍ਰੋਬਲਮ ਸੀ, ਉਹਨਾਂ 'ਤੇ ਇਲਾਜ 'ਤੇ ਬਹੁਤ ਪੈਸਾ ਲੱਗਿਆ, ਉਹਨਾਂ ਦੀ ਵੀ ਡੈਥ ਹੋ ਗਈ ਸਾਲ ਡੇਢ ਸਾਲ ਦੇ ਵਿੱਚ ਹੀ। ਫਿਰ ਮੇਰੀ ਮਾਸੀ ਜੀ ਨੂੰ ਇਹੀ ਪ੍ਰੋਬਲਮ ਸੀ, ਉਹਨਾਂ ਦੀ ਵੀ ਡੈਥ ਹੋ ਗਈ ਸੀ। ਹੁਣ ਇਹ ਮੈਨੂੰ ਪ੍ਰੋਬਲਮ ਆਈ ਆ, ਸਾਢੇ ਪੰਜ ਸਾਲ ਹੋ ਚੱਲੇ ਆ, ਡਾਇਲਸਿਸ ਕਰਵਾ ਰਹੇ ਹਾਂ। ਹਫ਼ਤੇ ਦੇ ਵਿੱਚ ਦੋ ਵੀ ਹੋ ਜਾਂਦੀਆਂ, ਕਈ ਵਾਰ ਤਿੰਨ ਵੀ ਹੋ ਜਾਂਦੀਆਂ, ਅਤੇ ਬਹੁਤ ਔਖਾ ਹੈਗਾ। ਹੱਥ ਬੰਨ੍ਹ ਕੇ ਇੱਕ ਮੇਰੀ ਬੇਨਤੀ ਹੈ, ਸਾਰੇ ਮੇਰੇ ਵੀਰ ਭੈਣ ਭਰਾ ਜੋ ਵੀ ਮੇਰੀ ਵੀਡੀਓ ਵੇਖਦੇ, ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ, ਕਮੈਂਟ ਅਤੇ ਪੇਜ ਨੂੰ ਫੋਲੋ ਕਰਿਆ ਕਰੋ। ਤੁਹਾਡਾ ਇੱਕ ਇੱਕ ਲਾਈਕ, ਕਮੈਂਟ, ਸ਼ੇਅਰ ਅਤੇ ਮੈਨੂੰ ਹੌਸਲਾ ਦੇਊਗਾ, ਵੱਧ ਤੋਂ ਵਧੀਆ ਵਧੀਆ ਆਪਾਂ ਵੀਡੀਓ ਲੈ ਕੇ ਆਈਏ ਅਤੇ ਮੇਰੇ ਘਰ ਦਾ ਚਿਰਾਗ ਬਣੂਗਾ ਤੁਹਾਡਾ ਇੱਕ ਲਾਇਕ। ਹੱਥ ਬੰਨ੍ਹ ਕੇ ਬੇਨਤੀ, ਮੈਨੂੰ ਕੋਈ ਫੇਮਸ ਦਾ ਕੋਈ ਲਾਲਚ ਨਹੀਂ, ਨਾ ਪਹਿਲਾਂ ਸੀ ਵੀ ਆਪਣਾ ਕੋਈ। ਮੈਂ ਤਾਂ ਇਹ ਚੀਜ਼ ਚਾਹੁੰਦਾ ਵੀ ਮੇਰਾ ਪਰਿਵਾਰ ਵਧੀਆ ਸੌਖੇ ਢੰਗ ਤਰੀਕੇ ਨਾਲ ਪਲੀ ਚੱਲੇ, ਉਹਨਾਂ ਨੂੰ ਜੋ ਚੀਜ਼ਾਂ ਦੀ ਅੱਜ ਕੱਲ੍ਹ ਆਪਣੇ ਪਰਿਵਾਰ ਦੇ ਵਿੱਚ ਜ਼ਰੂਰਤ ਹੁੰਦੀ ਆ, ਉਹ ਚੀਜ਼ਾਂ ਮਿਲੀ ਜਾਣ। ਜੇ ਕੋਈ ਮੇਰਾ ਵੀਰ ਭੈਣ ਭਰਾ ਮੇਰੀ ਹੈਲਪ ਕਰ ਸਕਦਾ ਦਵਾਈ ਬੂਟੀ ਦੀ, ਜ਼ਰੂਰ ਮੇਰੀ ਹੈਲਪ ਕਰਿਓ ਅਤੇ ਮੈਂ ਉੱਤੇ ਨੰਬਰ ਮੇਰਾ ਪਾ ਦੂੰਗਾ। ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ, ਲਾਇਕ, ਕਮੈਂਟ ਅਤੇ ਪੇਜ ਨੂੰ ਫੋਲੋ ਕਰਨਾ। ਅਤੇ ਮੈਂ ਤੁਹਾਡਾ ਵੀਰ Lakha Mann, ਇਸੇ ਤਰ੍ਹਾਂ ਆਪਾਂ ਲੈ ਕੇ ਆਵਾਂਗੇ ਅਤੇ ਤੁਸੀਂ ਐਪਰੀਸ਼ੀਏਟ ਕਰਦੇ ਰਹਿਣਾ। ਅੱਜ ਨਵੀਂ ਆਪਸ਼ਨ ਮੈਨੂੰ ਮਿਲੀ ਸੀਗੀ ਵੀ ਇਹਦੇ ਵਿੱਚ ਜੋ ਆ ਰਿਹਾ ਹੈਗਾ ਲਾਈਵ ਸਟਰੀਮ ਦੀ ਐਡ। ਜਿਵੇਂ ਜਿਵੇਂ ਤੁਸੀਂ ਮੇਰੀ ਸਪੋਰਟ ਕਰੋਗੇ, ਉਸੇ ਤਰ੍ਹਾਂ ਆਪਾਂ ਨੂੰ ਵਧੀਆ ਵਧੀਆ ਨਵੇਂ ਨਵੇਂ ਮੌਕੇ ਦੇਊਗਾ। ਅਰਨਿੰਗ YouTube, Facebook ਤੋਂ ਵਧੀਆ ਪਲੇਟਫਾਰਮ ਹੈ, ਜਿਹਤੋਂ ਆਪਾਂ ਘਰ ਦਾ ਖਰਚਾ ਵਧੀਆ ਉਠਾ ਸਕਦੇ ਹਾਂ, ਜੇ ਆਪਾਂ ਇੱਕ ਦੂਜੇ ਭੈਣ ਭਰਾ ਦੀ ਸਪੋਰਟ ਕਰੀਏ। ਅਤੇ ਵੱਧ ਤੋਂ ਵੱਧ ਮੈਨੂੰ ਆਸ ਆ ਤੁਸੀਂ ਜੋ ਵੀ ਮੇਰੇ ਵੀਰ ਭੈਣ ਭਰਾ ਵੀਡੀਓ ਵੇਖੋਗੇ, ਵੱਧ ਤੋਂ ਵੱਧ ਮੇਰੀ ਸਪੋਰਟ ਕਰੋਗੇ ਅਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਸੇ ਤਰ੍ਹਾਂ ਦੋਸਤੋ ਪਿਆਰ ਬਣਾਈ ਰੱਖਿਓ ਅਤੇ ਮੈਂ ਤੁਹਾਤੋਂ ਇਜਾਜ਼ਤ ਲੈਂਦਾ। ਬੋਲੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।